ਬਹੁਤ ਵੱਡੀ ਕਾਮਯਾਬੀ ਇੱਕ ਹੋਰ ਕਮਿਸ਼ਨਰ ਪੁਲਿਸ amritsar ਤੋਂ ਮਿਲੀ ਹੈ। 1.5 ਕਿਲੋ Hero/ਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ ਵਿੱਚ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ, ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ, ਥਾਣਾ ਬਦਨੀ, ਡਿਸਟ੍ਰਿਕਟ ਮੋਗਾ। ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ ਇਹਨਾਂ ਦੇ ਪਿੰਡ ਦਾ ਹੀ ਬੰਦਾ ਯੂਐਸ ਬੇਸਡ ਹੈ, ਉਹੀ ਇਹ ਨੈਟਵਰਕ ਚਲਾ ਰਿਹਾ। ਕਹਿਣਾ ਵੀ ਉਹਦਾ ਉਹ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨਦੇ ਹਾਂ ਕਿ ਯੂਐਸ ਬੇਸਡ ਨਵਾਂ ਇੱਕ ਗੱਲ ਆਈ ਹੈ, ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਦੂਸਰੇ ਨੈਟਵਰਕ ਬਾਰੇ ਸ਼ੇਅਰ ਕੀਤਾ ਗਿਆ ਸੀ। ਦੂਸਰੀ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਕਿ ਰਿਸੀਵਿੰਗ ਇਹ ਇੱਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ। ਤੇ ਪੁਲਿਸ ਨੂੰ ਮੈਂ ਵਧਾਈ ਵੀ ਦਿੰਦਾ, ਸਪੈਸ਼ਲੀ ਮੰਡੇਰ ਸਾਹਿਬ, ਡੀਸੀਪੀ ਸਾਹਿਬ, ਮਹਿਤਾਬ ਸਿੰਘ ਜੀ ਏਡੀਸੀਪੀ, ਸੁਰਿੰਦਰ ਜੀ ਏਸੀਪੀ ਔਰ ਸ਼ਿਵਦਰਸ਼ਨ ਸਾਡੇ ਐਸਐਚਓ, ਉਹਨਾਂ ਨੇ ਬੜਾ ਇਨਫੋਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੌਮਪਟ ਐਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ। 3 ਲੱਖ ਕੈਸ਼ ਵੀ ਹੈ। ਤੇ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਏ 'ਚ ਬੰਦਾ ਐਕਟਿਵ ਹੈ ਔਰ ਤਾਂ ਹੀ ਇੰਨੀ ਦੂਰ ਲੈਣ ਆਉਂਦਾ ਔਰ ਐਡਾ ਵੱਡਾ ਕੰਸਾਈਨਮੈਂਟ ਲੈਣੀ। ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ। ਤੋ ਇਹਦੇ 'ਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ, ਮੈਂ ਕੱਲ੍ਹ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਅਫਸਰ ਗਏ, ਮੈਂ ਵੀ ਗਿਆ, ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਅਸੀਂ ਮੁਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟਸਪੌਟਸ ਨੂੰ ਹੀ ਟਾਰਗੇਟ ਕਰਾਂਗੇ, ਕਿ ਜਨਰਲ ਇੱਦਾਂ ਦਾ ਪ੍ਰੋਗਰਾਮ ਨਹੀਂ, ਲੋਕਲਾਈਜ਼ ਪ੍ਰੋਗਰਾਮ ਕਰਾਂਗੇ ਸੋ that participation ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਟਰਸ ਨੂੰ ਅਸੀਂ ਭੇਜਣਾ ਚਾਹੁੰਦੇ ਹਾਂ, ਜਿਹੜੇ ਪਰਿਵਾਰਾਂ ਨੂੰ, ਉਹ ਜਾਵੇ।
ਉਹਨਾਂ ਦੇ ਭਲਵਾਨੀ ਕਰਦਾ ਸੀਗਾ, ਇਹਦੇ ਨਾਲ ਦੇ ਜਿੱਥੇ ਵੀ amritsar ਰੂਰਲ ਪੁਲਿਸ ਨੇ ਫੜੇ ਸੀ ਜਾਂ ਕੋਈ ਕਬੱਡੀ ਦਾ ਪਲੇਅਰ ਵੀ ਇਸ ਤਰ੍ਹਾਂ ਦਾ ਕੋਈ ਆਇਆ ਨਹੀਂ ਸਾਹਮਣੇ?
ਤੇ ਕਬੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹੋ ਜਿਹੀ ਸਾਹਮਣੇ ਆਈ ਨਾ ਕੋਈ, ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ। ਇਹ ਕੰਬਾਈਨ ਹਾਰਵੈਸਟਰ ਤੇ ਕੰਮ ਕਰਦਾ, 10ਵੀਂ ਪਾਸ ਹੈ। ਫਾਈਨੈਂਸ਼ੀਅਲ ਐਂਗਲ ਹੀ ਆ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਇਹਦੇ ਵਿੱਚ, ਬਟ ਉਸੇ ਪਿੰਡ ਦਾ ਨਾ, ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋੜ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ। ਤੇ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ। ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ।
ਇਹਨੂੰ ਫੜਿਆ ਕਿੱਥੋਂ ਗਿਆ ਸਰ ਤੇ ਇਹਦੇ ਕੋਲ ਮਤਲਬ ਕਿੱਥੇ ਸੀ ਜ਼ਿਆਦਾ ਲੁਕਾ ਕੇ ਰੱਖੀ ਸੀ ਕੋਈ ਹੀਰੋਇਨ ਕਿੱਦਾਂ?
ਦੇਖੋ ਜੀ, ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਏਰੀਏ ਵਿੱਚੋਂ ਪੁਲਿਸ ਨੇ ਕੀਤੀ ਹੈ ਔਰ ਇਹਦੇ 'ਚ ਜਿਹੜੀ ਇਹਦੇ ਔਨ ਪਰਸਨ ਹੀ ਇਹ ਤੋਂ ਰਿਕਵਰੀ ਹੋਈ ਹੈ।
ਸਰ, ਇਹ ਉੱਥੇ ਕਰਨ ਕੀ ਗਿਆ ਕਿਉਂਕਿ ਜਿੱਦਾਂ ਬਾਲ ਦਾ ਵਾਲਾ ਉੱਥੇ ਕੀ ਕਰਨ ਗਿਆ ਸੀ?
ਰਿਸੀਵ ਕਰਨ ਗਿਆ ਸੀਗਾ ਜੀ।
ਇਹਨੂੰ ਇਹਦੇ ਕੋਈ ਨਾਲ ਹੋਏ?
ਉਹ ਨਾਮ ਹੈ ਨਹੀਂ ਜੀ ਅਜੇ ਪਤਾ ਲੱਗਿਆ, ਉਹੀ ਉਸੇ ਤੇ ਵਰਕ ਕਰ ਰਹੇ ਹਾਂ।
ਸਮੇਂ ਦੇ ਵਿੱਚ
ਡਰੱਗ ਮਨੀ ਹੈ ਜੀ।
ਕਿੰਨੇ ਸਮੇਂ ਦੇ ਵਿੱਚ?
ਇਹ ਲੈਣਾ ਸੀ, ਦੇਣਾ ਸੀ ਪੈਸੇ ਨੇ।
ਦੇਖੋ ਭਾਈ ਸਾਹਿਬ, ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੋ ਸਵਾਲ ਸਾਰੇ ਪੁੱਛੇ ਜਾਣਗੇ, ਉਹਦਾ ਰਿਮਾਂਡ ਨੂੰ ਲੈ ਕੇ ਹੁਣ ਅਸੀਂ ਡਿਟੇਲ 'ਚ ਇਹ ਪੁੱਛਗਿੱਛ ਕਰਨੀ ਹੈ। ਫਾਈਨੈਂਸ਼ੀਅਲ ਐਸਪੈਕਟ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਬਹੁਤ ਇੰਪੋਰਟੈਂਟ ਹੁੰਦਾ ਹੈ ਇਸ ਬਾਰੇ ਦੇ ਵਿੱਚ। ਅਸੀਂ ਪਹਿਲਾਂ ਵੀ ਜਿਹੜਾ ਸਿੰਥੈਟਿਕ ਵਾਲਾ ਵੀ ਤੁਸੀਂ ਦੇਖਿਆ, ਦੂਜਿਆਂ 'ਚ ਵੀ ਅਸੀਂ ਰਿਕਵਰੀਆਂ ਇਸੇ ਕਰਕੇ ਹੋ ਰਹੀਆਂ, ਲਾਸਟ ਤੱਕ ਅਸੀਂ ਲੈ ਕੇ ਜਾਂਦੇ ਹਾਂ, ਛੱਡਦੇ ਨਹੀਂ। ਬੈਕਵਰਡ ਫਾਰਵਰਡ ਲਿੰਕੇਜਸ ਔਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬੜੀ ਬੈਕਬੋਨ ਵੀ ਟੁੱਟਦਾ ਹੈ, ਉਹਦੇ ਤੇ ਵਰਕ ਕਰ ਰਹੇ ਹਾਂ ਜੀ।
ਕੋਈ ਕ੍ਰਿਮੀਨਲ ਰਿਕਾਰਡ ਦਾ?
ਅਜੇ ਨਹੀਂ ਕੋਈ ਪਤਾ ਲੱਗਿਆ ਜੀ। ਬਾਕੀ ਅਸੀਂ ਮੋਗਾ ਐਸਐਸਪੀ ਸਾਹਿਬ ਦਾ ਵੀ ਮੈਂ ਸਾਰਾ ਸ਼ੇਅਰ ਕਰੂੰਗਾ ਤੇ ਵੀਲ ਵਰਕ ਔਨ this.
Sir, ਕਿੱਥੋਂ ਦਰਬਾਰ?
ਦੇਖੋ, ਇਹਨਾਂ ਨੇ ਰੌਂਡੇਵੂ ਫਿਕਸ ਕੀਤਾ ਸੀ ਇੱਥੇ ਕਿਉਂਕਿ ਸੇਫ ਹੋ ਜਾਂਦਾ ਕੋਈ ਆਉਣ ਦਾ। ਹਰੇਕ ਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਹੀ ਸ਼ਰਧਾਲੂ ਆ ਰਹੇ ਨੇ ਮੋੜ ਤੇ ਉਸ ਏਰੀਏ ਦੇ ਵਿੱਚ। ਉਹ ਹਰੇਕ ਕ੍ਰਿਮੀਨਲ ਆਪਣਾ ਆਪਣਾ ਮੋਡਸ ਆਪਰੈਂਡੀ ਤੇ ਛੁਪਣ ਦਾ ਸਿਸਟਮ ਬਣਾਉਂਦਾ ਰਹਿੰਦਾ ਜੀ।
ਇਹ ਸਮੇਂ ਦੇ ਵਿੱਚ ਜਦੋਂ ਰਿਕਵਰੀਆਂ ਹੋ ਰਹੀਆਂ ਰੀਸੈਂਟਲੀ, ਭਾਵੇਂ ਵੈਪਨ ਵੀ ਹੋਵੇ ਜਾਂ ਹੈ ਨਹੀਂ, ਤੇ ਸ਼ਹਿਰ ਦੇ ਵਿੱਚ, amritsar ਸ਼ਹਿਰ ਦੇ ਵਿੱਚ ਹੋ ਰਿਹਾ, ਇਸਲਾਮਾਬਾਦ ਤੋਂ 19 ਕਿਲੋ ਫੜੀ ਗਈ ਜਾਂ ਹੋਰ, ਇਹ ਸ਼ਹਿਰ ਦੇ ਏਰੀਏ ਨੇ ਪਾਰਟਿਕੂਲਰ, ਕਿਉਂਕਿ amritsar ਦੇ ਵਿੱਚ ਆ ਕੇ ਇਹਨਾਂ ਨੂੰ ਸੇਫ ਜਗ੍ਹਾ ਲੱਗਦੀ ਹੈ, ਕਿਉਂਕਿ ਕ੍ਰਾਈਮ ਦੀ ਕਹਾਣੀ ਮਾਲਵੇ ਨਾਲ ਸੰਬੰਧਿਤ ਹੈ, ਯੂਐਸ ਤੋਂ ਬੈਠ ਕੇ ਆਪਰੇਟ ਕਰ ਰਹੇ ਨੇ, ਫਿਰ ਦੱਬ ਕੇ amritsar ਚੜਾ ਦੇ ਨੇ, ਆਪਰੇਟ ਸਾਰੇ ਪੰਜਾਬ 'ਚ ਕਰਦੇ ਨੇ।
ਦੇਖੋ, ਬੜੀ ਸਿੰਪਲ ਗੱਲ ਹੈ, ਮੈਂ ਤੁਹਾਨੂੰ ਕਲੀਅਰ ਦੱਸਾਂ, ਜਿਹੜੀ ਪੁਲਿਸ ਫੜਦੀ ਹੈ ਉਹਦਾ ਮਤਲਬ ਮੋਰ ਅਲਰਟ ਹੈ। ਔਰ ਤੁਸੀਂ ਜੇ ਦੇਖੋ, ਸਾਰੇ ਰੈਜ਼ੀਡੈਂਟਸ ਬਾਹਰ ਦੇ ਆ, amritsar ਦਾ ਤਾਂ ਹੈ ਹੀ ਨਹੀਂ। ਸੋ ਰਾਦਰ ਆਈ ਗਿਵ ਕ੍ਰੈਡਿਟ ਕਿ ਇਸ ਗੱਲ ਨੂੰ ਆਪਾਂ ਇੱਕ ਪੋਜ਼ਿਟਿਵ ਮੰਨਿਆ ਜਾਵੇ ਕਿ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਤੇ ਸਤਰਕਤਾ ਜਿਹੜੀ alertness is more here, that is why ਅੱਛੇ ਰਿਜ਼ਲਟ ਆ ਰਹੇ ਆ। ਰਾਦਰ ਮੈਂ ਇਹਨੂੰ ਐਪਰੀਸ਼ੀਏਟਿਵ ਵੇ ਨਾਲ ਲੈਂਦਾ ਕਿ ਜੇ ਅਸੀਂ ਬਾਹਰੋਂ ਵੀ ਕੋਈ ਰਿਕਵਰੀ ਕਰਦੇ ਹਾਂ ਤਾਂ amritsar ਪੁਲਿਸ ਹੀ ਕਰ ਰਹੀ ਹੈ।
ਸਰ, ਮੈਂ ਕੱਲ੍ਹ ਜਲੰਧਰ ਗਿਆ ਸਾਂ, ਉੱਥੇ ਤੁਹਾਡੇ ਬਾਰੇ ਜੋ ਮੈਨੂੰ ਮਿਲਿਆ, ਕਹਿੰਦੇ ਕਿ ਉੱਥੇ ਲੱਤਾਂ ਖੜੇ ਦੇ ਨੇ, ਜਿਹੜੇ ਵੀ ਇਹੋ ਜਿਹੇ ਬੰਦੇ ਨੇ ਕਾਨੂੰਨ ਤੋੜਦੇ ਨੇ, ਉਹ ਸਾਰੇ ਜਲੰਧਰ ਹੀ ਹੋਣਗੇ। ਮੈਂ ਕਿਹਾ ਅੱਛਾ ਜੀ, ਜਦੋਂ ਜਲੰਧਰ ਵਾਲੇ ਕਹਿੰਦੇ ਆ ਜਲੰਧਰ ਹੀ ਹੋਣਗੇ। ਫਿਲਹਾਲ 10ਵੀਂ ਪਾਸ ਬੰਦੇ ਦਾ ਦਿਮਾਗ ਇੰਨਾ ਕੁ ਸਾਰਾ ਕੁਝ ਇਹ ਵੀ ਕਰਦਾ ਸੀ ਜਾਂ ਉਹਦੇ ਪਿੱਛੇ ਕੋਈ ਗ੍ਰੈਜੂਏਟ ਵੀ ਹੈਗਾ, ਭਾਵੇਂ ਅਨਪੜ੍ਹ ਹੀ ਹੋਵੇ, ਤਸਕਰਾਂ ਤੇ?
ਦੇਖੋ, ਜਿਹੜੀ ਗੱਲ ਮੈਨੂੰ ਲੱਗ ਰਹੀ ਕਿ ਪਿੰਡ ਦਾ ਬੰਦਾ ਉਹਨੇ ਦੇਖ ਲਿਆ, ਮੈਂ ਜਿਵੇਂ ਦੱਸਿਆ ਕਿ ਸੌਫਟ ਟਾਰਗੇਟ ਹੈ ਜੀ। ਉਹਨੇ ਦੇਖਿਆ ਕਿ ਬੰਦੇ ਨੂੰ ਪੈਸੇ ਦੀ ਲੋੜ ਹੈ, ਫਾਈਨੈਂਸ਼ੀਅਲੀ ਇਹਨੂੰ ਰਿਕੁਆਇਰਮੈਂਟ ਹੈ, ਉਹਨੂੰ ਉਹ ਬੰਦਾ ਸੌਫਟ ਟਾਰਗੇਟ ਨੂੰ ਆਪਣੇ ਪਿਓਰ ਕਰ ਲੈਂਦਾ, ਆਪਣੀ ਗੱਲਾਂ 'ਚ ਲੈ ਕੇ ਉਹਨੂੰ ਯੂਜ਼ ਕਰ ਰਿਹਾ। ਜੋ ਪ੍ਰੀਲਿਮਿਨਰੀ ਗੱਲ ਲੱਗ ਰਹੀ ਹੈ ਜੋ ਕਿ ਸੇਮ ਪਿੰਡ ਦਾ ਬੰਦਾ ਔਰ ਉਹ ਕਾਫੀ ਨੈਟਵਰਕ ਚਲਾ ਰਿਹਾ।
ਸਰ, ਮੰਗਵਾਈ ਕਿੱਥੋਂ ਸੀ ਇਹਨੇ? ਯੂਐਸਏ ਤੋਂ ਕੀਤਾ, ਮੰਗਵਾਈ ਪਾਕਿਸਤਾਨ ਤੋਂ ਹੈ?
ਨਹੀਂ, ਅਜੇ ਇਹਨੂੰ ਤਾਂ ਪਤਾ ਨਹੀਂ ਨਾ ਜੀ, ਇਹਨੂੰ ਤਾਂ ਇੱਕ ਪੁਆਇੰਟ ਦੱਸਿਆ ਗਿਆ, ਉੱਥੋਂ ਆ ਕੇ ਉਹਨੇ ਰਿਸੀਵ ਕਰ ਲਈ। ਉਹ ਅੱਗੇ ਸਾਰੀ ਇਨਵੈਸਟੀਗੇਸ਼ਨ ਵਿੱਚ ਆਪਾਂ ਅਜੇ ਨਹੀਂ ਰਿਵੀਲ ਕਰ ਸਕਦੇ, ਆਪਾਂ ਲੱਗੇ ਹੋਏ ਹਾਂ ਉਹਦੇ ਤੇ।
ਉਹ ਬੰਦਾ ਜਿਹੜਾ ਦੇਣਾ ਹੈ,
ਉਹਨੂੰ ਵੀ ਲੱਗੇ ਹੋਏ ਆ ਜੀ, ਲੱਗੇ ਹੋਏ ਆ।
ਹਵਾ ਵਾਲਾ ਉਹ ਅਲੱਗ ਅਲੱਗ।
ਵੱਖਰੇ ਵੱਖਰੇ ਜੀ, ਵੱਖਰੇ। ਉਹ ਇੱਕ ਨਵਾਂ ਟ੍ਰੈਂਡ ਹੈ ਕਿ ਯੂਐਸ ਬੇਸਡ ਲੋਕ ਹੀ ਬੈਠੇ ਇਹੀ ਕੰਮ ਕਰ ਰਹੇ ਹੈ। ਉਹ ਤੇ ਸਾਰਾ ਹਵਾਲਾ ਐਂਗਲ ਵੀ ਸਾਰਾ ਇਹ ਅਸੀਂ ਏਜੰਸੀ ਨਾਲ ਵੀ ਸ਼ੇਅਰ ਕਰਾਂਗੇ।
amritsar ਤੋਂ ਕਿਉਂ ਟਾਰਗੇਟ ਕੀਤਾ ਗਿਆ?
ਵੈਸੇ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ amritsar ਪੁਲਿਸ ਜ਼ਿਆਦਾ ਅਲਰਟ ਹੈ ਜੀ, ਫੜ ਲੈਂਦੀ ਹੈ ਬਾਹਰੋਂ ਦੇ, ਤੇ ਮੋਗੇ ਦਾ ਬੰਦਾ ਹੈ।
ਤੁਹਾਡੇ ਆਉਣ ਤੇ ਅਲਰਟ ਹੋਈ ਕਿ ਪਹਿਲੇ ਵੀ ਅਲਰਟ?
ਦੇਖੋ ਭਾਈ ਸਾਹਿਬ, ਮੈਂ ਇਹ ਕੁਛ ਨਹੀਂ ਕਹਿ ਸਕਦਾ, it is a great team effort ਔਰ ਗੁਰੂ ਰਾਮਦਾਸ ਜੀ ਦੀ ਕਿਰਪਾ, ਗੁਰੂ ਪਵਿੱਤਰ ਪਾਵਨ ਧਰਤੀ ਹੈ ਜੀ, ਤੇ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ, ਪਬਲਿਕ ਦਾ ਆਸ਼ੀਰਵਾਦ ਹੈ, ਐਂਡ ਸਾਡਾ ਇੱਕ ਜਜ਼ਬਾ ਵੀ ਹੈ ਕਿ ਆਪਾਂ ਆਪਣੀ ਸਟੇਟ ਨੂੰ ਨਸ਼ਾ ਮੁਕਤ ਕਰਨਾ, ਸੀਐਮ ਸਾਹਿਬ ਦੀ ਡਾਇਰੈਕਸ਼ਨ।
ਪਹਿਲਾਂ ਕੰਟਰੋਵਰਸੀ ਵਾਲਾ ਮੰਨ ਲਓ ਕਿੱਥੇ ਪਤਾ ਤੁਹਾਡੇ।
ਮਨਦੀਪ ਸਿੰਘ ਜੀ, ਉਹ ਪਿੰਡ ਉਸੇ ਦਾ ਹੀ ਰਾਮੇ ਦਾ, ਬਦਨੀ ਦਾ।
ਸਰ, ਜਿਸ ਜਗ੍ਹਾ ਤੇ ਆਇਆ ਸੀ, ਉੱਥੇ ਬਹੁਤ ਸਾਰੇ ਸੀਸੀਟੀਵੀ ਕੈਮਰੇ ਲੱਗੇ ਨੇ। ਕੈਮਰੇ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਆਇਆ?
ਯਾਰ, ਇਨਵੈਸਟੀਗੇਸ਼ਨ ਬੜੀ ਡਿਟੇਲ ਦੀ ਆਪਾਂ ਕਰਦੇ ਹਾਂ, ਉਹਦੇ ਤਾਂ ਹੀ ਫੋਲੋ ਅਪ ਦੇ ਵਿੱਚ ਆਪਣੀਆਂ ਰਿਕਵਰੀ ਹੁੰਦੀਆਂ, ਹੋਰ ਅਰੈਸਟ ਹੋਣਗੀਆਂ definitely. We are on track. ਇਹਦੀ ਪਤਾ ਲੱਗੇਗਾ ਜੀ। ਦੇਖੋ, ਮੁਲਜ਼ਮ ਦੀ ਪਹਿਲੀ ਆਦਤ ਹੁੰਦੀ ਹੈ ਕਿ ਗੱਲ ਨੂੰ ਛੁਪਾਉਣਾ, ਤੇ ਪੁਲਿਸ ਨੇ ਉਸ ਗੱਲ ਨੂੰ ਇਨ ਡੈਪਥ ਇਨਵੈਸਟੀਗੇਟ ਕਰਕੇ ਅਸਲੀਅਤ ਸਾਹਮਣੇ ਲਿਆਉਣੀ ਹੁੰਦੀ ਹੈ। ਤੇ ਸਾਡਾ ਹੁਣ ਫੋਕਸ ਇਹ ਹੈ ਕਿ ਨੈਟਵਰਕ ਨੂੰ ਹੋਰ ਅਸੀਂ ਡੀਪਲੀ ਸਮੈਸ਼ ਕਰੀਏ।
ਸਰ, ਇਹਨੇ ਕੁਝ ਦੱਸਿਆ ਕਿ ਕ੍ਰਿਮੀਨਲ ਇਨਵੈਸਟੀਗੇਸ਼ਨ ਹੋਈ, ਇਹਨੇ ਕੋਈ ਲੈ ਤਾਂ ਲਈ ਇਹਨੇ, ਇਹ ਕਿੱਥੇ ਕਰਨੀ ਸੀ?
ਇਹ ਤਾਂ ਆਪਣੇ ਏਰੀਏ 'ਚ ਹੀ ਲੈ ਕੇ ਜਾ ਰਹੇ ਸੀ।
ਠੀਕ ਹੈ ਸਰ।
Thank you. ਮੈਂ ਚੈੱਕ ਕਰ ਲੈਣਾ ਨਹੀਂ, 35 ਪਲੱਸ ਹੋ ਗਈ ਹੋਣੀ, 35 ਕਿਲੋਗ੍ਰਾਮ।
ਨਵੇਂ ਸਾਲ
ਕੋਈ ਮੋਬਾਈਲ ਫੋਨ ਵੀ ਸਰ, ਮੋਬਾਈਲ ਫੋਨ ਤੇ ਗੱਲਬਾਤ ਹੋਈ?
ਯਾਰ ਦੇਖੋ, ਇਹ ਗੱਲਾਂ ਇਨਵੈਸਟੀਗੇਸ਼ਨ ਦੀਆਂ, ਆਪਾਂ ਨਾ ਛੇੜੀਏ ਉਹਦੇ ਉਹਨਾਂ ਨੂੰ ਬੈਨੀਫਿਟ ਹੋ ਜਾਂਦਾ।
ਸਰ, ਕੁਝ ਪੱਤਰਕਾਰਾਂ ਨੂੰ।